ਹਾਂਜੀ, ਅੱਜ ਕੀ ਪ੍ਰੋਗਰਾਮ ਹੈ ਜੀ ਅੱਜ?
ਅੱਜ ਜੀ ਸ਼੍ਰੀਮਾਨ ਐਸਐਸਪੀ ਸ਼੍ਰੀ ਗਗਨਜੀਤ ਸਿੰਘ ਜੀ, ਐਸਐਸਪੀ ਸਾਹਿਬ ਮਾਲੇਰਕੋਟਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਸ਼ਹਿਰ ਦੀ ਟਰੈਫਿਕ ਨੂੰ ਨਿਰਵਿਘਨ ਚਲਾਉਣ ਦੇ ਲਈ ਆਪਣੇ ਬੜੇ ਯਤਨ ਜਾਰੀ ਕਰਕੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਗਰ ਕੌਂਸਲ ਤੇ ਪਬਲਿਕ ਦੀ ਸਹਾਇਤਾ ਨਾਲ ਅਸੀਂ 5-6 ਦੇ ਕਰੀਬ ਜਿਹੜੀਆਂ ਪਾਰਕਿੰਗਾਂ ਖੋਲ੍ਹੀਆਂ ਨੇ, ਜਿਹਦੇ ਨਾਲ ਸ਼ਹਿਰ ਦੇ ਵਿੱਚ ਬੜਾ ਲੋਕਾਂ ਨੂੰ, ਆਮ ਜਨਤਾ ਨੂੰ ਬੜਾ ਸੁੱਖ ਮਿਲ ਰਿਹਾ ਹੈ। ਆਪਣਾ ਆਉਣ ਜਾਣ ਦਾ ਜਿਹੜਾ ਰਸਤਾ ਖੁੱਲ੍ਹਾ ਰਹਿੰਦਾ ਹੈਗਾ, ਕੋਈ ਦਿੱਕਤ ਨਹੀਂ ਆਉਂਦੀ। ਸਕੂਲੀ ਵੈਨਾਂ ਆਉਂਦੀਆਂ ਨੇ, ਬੱਚੇ ਪੜ੍ਹ ਕੇ ਆਉਂਦੇ ਆ। ਗਰਮੀ ਦਾ ਮੌਸਮ ਆ ਗਿਆ, ਗੱਡੀਆਂ ਪਹਿਲਾਂ ਜਾਮ ਲੱਗ ਜਾਂਦਾ ਸੀਗਾ। ਅਸੀਂ ਇਹ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀ ਡਿਊਟੀ ਨੂੰ ਪੂਰਾ ਯਤਨ ਨਾਲ ਕਰਦੇ ਹੋਏ ਟਰੈਫਿਕ ਨਿਰਵਿਘਨ ਚਲਾ ਰਹੇ ਹਾਂ ਜੀ।
ਅੱਛਾ, ਅੱਜ ਕਿਹੜੀ ਸੰਸਥਾ ਵੱਲੋਂ ਸਨਮਾਨਿਤ ਕੀਤਾ ਗਿਆ?
ਅੱਜ ਕਮਲ ਸਿਨੇਮਾ ਰੋਡ ਵੱਲੋਂ ਜਿਹੜੇ ਵੀ ਆਪਣੇ ਇੱਧਰ ਮੈਂ ਕੀ ਕਹਿ ਸਕਦਾ ਇਹਨਾਂ ਨੂੰ, ਵਸਨੀਕ ਨੇ ਜਾਂ ਮੋਹਤਬਰ ਬੰਦੇ ਨੇ, ਉਹਨਾਂ ਵੱਲੋਂ ਸਾਨੂੰ ਸਾਡਾ ਜਿਹੜਾ ਕੰਮਕਾਜ ਦੇਖ ਕੇ ਟਰੈਫਿਕ ਨੂੰ ਵਧੀਆ ਸੁਚਾਰੂ ਢੰਗ ਨਾਲ ਚਲਾਉਣ ਦੇ ਸੰਬੰਧੀ ਸਨਮਾਨਿਤ ਕੀਤਾ ਜਾ ਰਿਹਾ ਜੀ।
ਜਿਹੜਾ ਵੱਖ-ਵੱਖ ਜਗ੍ਹਾ ਤੇ ਤੁਹਾਡਾ ਸਨਮਾਨ ਹੋ ਰਿਹਾ, ਕੀ ਮਹਿਸੂਸ ਕਰਦੇ ਹੋ?
ਮਹਿਸੂਸ ਆਪਣੇ ਆਪ ਦੇ ਕੰਮ ਤੇ ਫਖਰ ਮਹਿਸੂਸ ਕਰਦੇ ਹਾਂ ਜੀ। ਸਾਨੂੰ ਮਨ ਨੂੰ ਖੁਸ਼ੀ ਹੁੰਦੀ ਹੈ, ਸਾਨੂੰ ਇੱਦਾਂ ਮੌਕਾ ਮਿਲਦਾ ਹੈ ਸਾਨੂੰ ਡਿਊਟੀ ਕਰਨ ਦਾ, ਸਾਡੇ ਮਨ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ। ਜਦੋਂ ਪਬਲਿਕ ਸਾਡੀ ਪ੍ਰਸ਼ੰਸਾ ਕਰਦੀ ਹੈ, ਪਬਲਿਕ ਸਾਡੇ ਨੇੜੇ ਲੱਗਦੀ ਹੈ। ਜਿਹੜਾ ਪਬਲਿਕ ਤੇ ਪੁਲਿਸ ਦਾ ਗੈਪ ਹੈ ਥੋੜ੍ਹਾ ਦੂਰ ਰਹਿਣ ਦਾ, ਅਸੀਂ ਉਹਨੂੰ ਨੇੜੇ ਲਾਉਣ ਦਾ ਯਤਨ ਕਰ ਰਹੇ ਹਾਂ। ਸਾਡਾ
ਹਜੇ ਵੀ ਕੁਝ ਲੋਕ ਜਿਹੜੇ ਨੇ ਇਸ ਰੂਲਾਂ ਨੂੰ ਫਾਲੋ ਨਹੀਂ ਕਰਦੇ, ਗੱਡੀਆਂ ਆਪਣੀਆਂ ਕਿਤੇ ਨਾ ਕਿਤੇ ਖੜ੍ਹਾ ਕੇ ਚਲੇ ਜਾਂਦੇ ਨੇ, ਉਹਨਾਂ ਨੂੰ ਕੀ ਸੁਨੇਹਾ?
ਬਸ ਮੇਰਾ ਉਹਨਾਂ ਨੂੰ ਇਹੀ ਅਪੀਲ ਹੈ ਕਿ ਜਦੋਂ ਤੁਹਾਡੇ ਹਰ ਇੱਕ ਮੋੜ ਤੇ, ਹਰ ਇੱਕ ਜਿਹੜੇ ਹੈਗੇ ਆ ਚੌਂਕਾਂ ਦੇ ਵਿੱਚ ਅਸੀਂ ਪਾਰਕਿੰਗ ਖੋਲ੍ਹਤੀਆਂ, ਤਾਂ ਆਪਣਾ ਥੋੜ੍ਹਾ ਜਿਹਾ ਆਪਣੇ ਸੋਚ ਨੂੰ ਬਦਲੋ, ਪਹਿਲੀ ਸੋਚ ਨਾ ਰੱਖੋ ਵੀ ਜਿੱਥੇ ਖੜ੍ਹਾਤੀ ਉੱਥੇ ਹੀ ਚਲੇ ਗਏ। ਹੁਣ ਅਸੀਂ ਹੋਰ ਕਿਸੇ ਨੂੰ ਪੁੱਛਣਾ ਨਹੀਂ ਹੈਗਾ ਵੀ ਤੁਹਾਡਾ ਪਿੰਡ ਕੀ ਹੈ, ਤੁਹਾਡਾ ਨਾਂ ਕੀ ਹੈ, ਅਸੀਂ ਪੁੱਛਣਾ ਨਹੀਂ ਹੈਗਾ। ਗੱਡੀ ਦਾ ਨੰਬਰ, ਵਹੀਕਲ ਦਾ ਭਰਿਆ ਚਲਾਨ ਹੋ ਗਿਆ ਤੇ ਉਹਦੇ ਫੋਨ ਤੇ ਚਲਾ ਜਾਊਗਾ। ਇਸ ਕਰਕੇ ਜਿੱਥੇ ਜਿੱਥੇ ਅਸੀਂ ਪਾਰਕਾਂ ਖੋਲ੍ਹੀਆਂ ਨੇ, ਉੱਥੇ ਨੇੜੇ ਥੋੜ੍ਹਾ ਤੁਰ ਕੇ ਚਲੇ ਜਾਓ, ਗੱਡੀ ਪਾਰਕ ਕਰਕੇ ਫੇਰ ਹੀ ਅੱਗੇ ਆਪਦਾ ਕੰਮਕਾਜ ਕਰੋ ਜੀ।
ਜਿਹੜੀਆਂ ਗੱਡੀਆਂ ਨੇ ਹਜੇ ਆਨਲਾਈਨ ਨਹੀਂ ਹੈਗੀਆਂ, ਪਾਸਿੰਗ ਨਹੀਂ ਹੈਗੀਆਂ, ਉਹਨਾਂ ਬਾਰੇ ਕੀ?
ਹਾਂਜੀ ਹਾਂਜੀ। ਜਿਹੜੀਆਂ ਗੱਡੀਆਂ ਪਾਸ ਨਹੀਂ ਹੈਗੀਆਂ, ਸਾਡਾ ਕੰਪਿਊਟਰ ਨਹੀਂ ਚੱਕਦਾ ਸੀ, ਉਹ ਗੱਡੀਆਂ ਬੰਦ ਕਰ ਦਿੰਦੇ ਹਾਂ ਜੀ। ਉਹਨਾਂ ਦਾ ਚਲਾਨ ਬੰਦ ਕਰਕੇ ਅਸੀਂ ਗੱਡੀ ਥਾਣੇ ਬੰਦ ਕਰ ਦਿੰਦੇ ਹਾਂ।
ਹਾਂਜੀ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਮੁਹੰਮਦ ਖਾਲਿਦ ਹੈ। ਮੈਂ ਰੋਟਰੀ ਕਲੱਬ ਦਾ ਪ੍ਰੈਜ਼ੀਡੈਂਟ ਹਾਂ ਔਰ ਰੈਬਰ ਸਪੋਰਟਸ ਇੰਡਸਟਰੀ ਦਾ ਮੈਂ MD ਹਾਂ ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਦੱਸਣਾ ਚਾਹਨਾ ਕਿ ਜਿਸ ਨਾਲ ਅੱਛਾ ਇੰਤਜ਼ਾਮ ਪੁਲਿਸ ਨੇ, ਟ੍ਰੈਫਿਕ ਪੁਲਿਸ ਨੇ ਕੀਤਾ ਹੋਇਆ ਹੈ, ਉੱਤੇ ਅਸੀਂ ਨਾਲ ਸਾਡਾ ਫਰਜ਼ ਬਣਦਾ ਕਿ ਅਸੀਂ ਸਹਿਯੋਗ ਕਰੀਏ ਇਹਨੂੰ ਵੱਧ ਤੋਂ ਵੱਧ। ਜਿਸ ਤਰ੍ਹਾਂ ਗੱਡੀਆਂ ਖੜ੍ਹਾ ਕੇ ਚਲੇ ਜਾਂਦੇ ਨੇ, ਅਸੀਂ ਉਹਨਾਂ ਚੀਜ਼ਾਂ ਵੱਲ ਧਿਆਨ ਦਈਏ, ਕਿਉਂਕਿ ਆਲਰੇਡੀ ਕਮੇਟੀ ਦਾ ਇੰਨਾ ਇੰਤਜ਼ਾਮ ਹੈ, ਸ਼ਹਿਰ ਦੇ ਲੋਕਾਂ ਦਾ ਆਪਣਾ ਇੰਤਜ਼ਾਮ ਹੈ, ਕੋਈ ਗੱਡੀ ਰਸਤੇ 'ਚ ਨਾ ਖੜ੍ਹਾ ਕੇ ਉੱਥੇ ਪਾਰਕਿੰਗ ਦੇ ਵਿੱਚ ਗੱਡੀ ਕੋਸ਼ਿਸ਼ ਕਰਨ ਪਾਰਕਿੰਗ ਦੇ ਵਿੱਚ ਲਾਉਣ। ਔਰ ਬਾਕੀ ਅਸੀਂ ਇਹਨਾਂ ਤਹਿ ਦਿਲ ਤੇ ਟ੍ਰੈਫਿਕ ਇੰਸਪੈਕਟਰ ਦਾ ਸ਼ੁਕਰ ਅਦਾ ਕਰਦੇ ਹਾਂ ਕਿ ਬਹੁਤ ਅੱਛਾ, ਅੱਛਾ ਨਿਜ਼ਾਮ ਇਹਨਾਂ ਨੇ ਕੀਤਾ ਹੋਇਆ ਔਰ ਹੁਣ ਰਮਜ਼ਾਨ ਦੇ ਮਹੀਨੇ ਖਾਤਰ ਖਾਸ ਇਹਨਾਂ ਨੇ ਪ੍ਰਬੰਧ ਕੀਤੇ ਗਏ ਨੇ ਕਿ ਟ੍ਰੈਫਿਕ ਦੀ ਕਿਸੇ ਦੇ ਰੋਜ਼ੇਦਾਰ ਨੂੰ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ। ਅਸੀਂ ਇਹਨਾਂ ਦਾ ਫਿਰ ਦੁਬਾਰਾ ਸ਼ੁਕਰ ਅਦਾ ਕਰਦੇ ਹਾਂ।
ਐਸਐਸਪੀ ਸਾਹਿਬ ਦਾ ਧੰਨਵਾਦ।
SSP ਸਾਹਿਬ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨੇ ਅੱਛੇ ਇੰਸਪੈਕਟਰ ਵਗੈਰਾ ਪੂਰੇ ਸ਼ਹਿਰ ਦੇ ਵਿੱਚ ਇੰਨਾ ਅੱਛਾ ਇੰਤਜ਼ਾਮ ਕੀਤਾ ਹੈ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੇ ਸ਼ੁਕਰਗੁਜ਼ਾਰ ਹਾਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੁਹੰਮਦ ਸ਼ਮਸ਼ਾਦ ਉਰਫ ਚੋਗ।
ਅੱਛਾ, ਜਿਹੜਾ ਅੱਜ ਟ੍ਰੈਫਿਕ ਇੰਚਾਰਜ ਸਾਹਿਬ ਲੱਡੀ ਸਾਹਿਬ ਦਾ ਸਨਮਾਨ ਕੀਤਾ, ਕਿਹੜੇ ਕਲੱਬ ਵੱਲੋਂ ਕੀਤਾ ਗਿਆ?
ਆਪਣਾ ਅਬਦੁਲ ਕਲਾਮ ਵੈਲਫੇਅਰ ਵੱਲੋਂ ਇਹਨਾਂ ਕੀਤਾ, ਸਨਮਾਨਿਤ ਕੀਤਾ ਜੀ। ਅਸੀਂ ਇਹਨਾਂ ਨੂੰ ਬਹੁਤ ਧੰਨਵਾਦ ਦੇਣਾ। ਜਿੱਦਣ ਦੇ ਆਏ ਨੇ ਸ਼ਹਿਰ 'ਚ ਟ੍ਰੈਫਿਕ ਦਾ ਬਹੁਤ ਕੰਟਰੋਲ ਕੀਤਾ ਇਹਨਾਂ ਨੇ। ਲੋਕ ਬਹੁਤ ਬਹੁਤ ਖੁਸ਼ ਨੇ ਤਾਂ ਲੋਕ ਊਂ ਵੀ ਨਾ ਇਹ ਗੱਲਾਂ ਕਰਦੇ ਨੇ ਔਰ ਉਹ ਅਸੀਂ ਵੀ ਇਸ ਕਰਕੇ ਕੀਤਾ ਨਾ ਧੰਨਵਾਦ ਵੀ ਇਹ ਵਧੀਆ ਕੰਮ ਕਰ ਰਹੇ ਨੇ ਟ੍ਰੈਫਿਕ ਵਾਲੇ।
ਆਮ ਲੋਕਾਂ ਨੂੰ ਕੀ ਮੈਸੇਜ ਦੇਣੇ ਆ ਬਾਕੀ ਸੰਸਥਾ?
ਆਮ ਲੋਕਾਂ ਦਾ ਮੈਸੇਜ ਇਹ ਦਿੰਦੇ ਆ ਵੀ ਜਿਹੜੇ ਉਹੀ ਖੜਾ ਜਾਂਦੇ ਨੇ ਗੱਡੀਆਂ, ਦੇਖੇ ਬੇਦੇਖੇ ਵੀ ਜਗ੍ਹਾ ਹੈਗੀ ਨਹੀਂ ਹੈਗੀ, ਅਸੀਂ ਉਹਨਾਂ ਨੂੰ ਕਹਿੰਦੇ ਰੋਡ ਤੇ ਆਪਣੇ ਸਾਈਡ ਤੇ ਲਾਣ, ਕਿਸੇ ਨੂੰ ਦੁੱਖ ਤਕਲੀਫ ਨਾ ਹੋਵੇ।
ਬਾਈ।